ਗੌਰੀ ਦਾ ਰਿਜ਼ਰਵੇਸ਼ਨ ਜਿਸ ਡੱਬੇ ਵਿੱਚ ਹੋਇਆ ਸੀ, ਉਹਦੇ ਵਿੱਚ ਜ਼ਿਆਦਾਤਰ ਲੜਕੇ ਹੀ ਸੀ। ਵਾਸ਼ਰੂਮ ਜਾਣ ਦੇ ਬਹਾਨੇ ਉਹ ਪੂਰਾ ਡੱਬਾ ਘੁੰਮ ਆਈ। ਮੁਸ਼ਕਿਲ ਨਾਲ ਦੋ ਜਾਂ ਤਿੰਨ ਔਰਤਾਂ ਹੀ ਡੱਬੇ 'ਚ ਬੈਠੀਆਂ ਸਨ। ਦਿਲ ਅਣਜਾਣੇ ਜਿਹੇ ਡਰ ਨਾਲ ਕੰਬ ਗਿਆ ਸੀ। ਰਾਤ ਦਾ ਸਮਾਂ ਸੀ। ਵਿਚਲੇ ਸਟੇਸ਼ਨਾਂ 'ਤੇ ਸਵਾਰੀਆਂ ਵਧ ਵੀ ਸਕਦੀਆਂ ਸੀ ਤੇ ਘੱਟ ਵੀ। ਪਹਿਲੀ ਵਾਰ ਰਾਤ ਦਾ ਸਫ਼ਰ ਇਕੱਲੀ ਕਰ ਰਹੀ ਸੀ, ਇਸ ਲਈ ਪਹਿਲਾਂ ਤੋਂ ਹੀ ਡਰੀ ਹੋਈ ਸੀ। ਆਖਿਰ ਖੁਦ ਨੂੰ ਸ਼ਾਂਤ ਰੱਖਣ ਲਈ ਉਹ ਚੁੱਪਚਾਪ ਆਪਣੀ ਸੀਟ 'ਤੇ ਬੈਠ ਕੇ ਫ਼ੋਨ ਦੇਖਣ ਲੱਗ ਗਈ। ਜਵਾਨ ਮੁੰਡਿਆਂ ਦਾ ਗਰੁੱਪ ਸ਼ਾਇਦ ਕਿਸੇ ਕੈਂਪ ਜਾ ਰਿਹਾ ਸੀ। ਉਹਨਾਂ ਦੇ ਹਾਸੇ-ਮਜ਼ਾਕ ਦਾ ਰੌਲਾ ਉਹਦੀ ਹਿੰਮਤ ਨੂੰ ਹੋਰ ਵੀ ਤੋੜ ਰਿਹਾ ਸੀ। ਗੌਰੀ ਦੇ ਡਰ ਅਤੇ ਘਬਰਾਹਟ ਵਿੱਚ ਰਾਤ ਹੌਲੀ-ਹੌਲੀ ਬੀਤਣ ਲੱਗੀ। ਅਚਾਨਕ ਸਾਹਮਣੀ ਸੀਟ 'ਤੇ ਬੈਠੇ ਮੁੰਡੇ ਨੇ ਉਹਦਾ ਧਿਆਨ ਭੰਗ ਕਰਦਿਆਂ ਕਿਹਾ, "ਹੈਲੋ, ਮੈਂ ਸਾਕੇਤ, ਤੇ ਤੁਸੀਂ?" ਡਰ ਨਾਲ ਪੀਲੀ ਪੈ ਚੁੱਕੀ ਗੌਰੀ ਨੇ ਕਿਹਾ, "ਜੀ ਮੈਂ।" "ਕੋਈ ਗੱਲ ਨਹੀਂ, ਨਾਮ ਨਹੀਂ ਦੱਸਣਾ, ਨਾ ਦੱਸੋ। ਪਰ ਵੈਸੇ ਜਾ ਕਿੱਥੇ ਰਹੇ ਹੋ ਤੁਸੀਂ?" "ਵਾਰਾਣਸੀ," ਗੌਰੀ ਨੇ ਹੌਲੀ ਜਿਹੀ ਕਿਹਾ। "ਅੱਛਾ, ਤੁਸੀਂ ਵੀ ਵਾਰਾਣਸੀ ਤੋਂ? ਮੇਰੇ ਤੇ ਨਾਨਕੇ ਆ ਉੱਥੇ। ਇਸ ਰਿਸ਼ਤੇ ਨਾਲ ਤੇ ਤੁਸੀਂ ਮੇਰੀ ਭੈਣ ਹੋ," ਚਹਿਕਦੇ ਹੋਏ ਸਾਕੇਤ ਨੇ ਕਿਹਾ ਤੇ ਫਿਰ ਵਾਰਾਣਸੀ ਦੀ ਤਾਰੀਫ਼ ਸ਼ੁਰੂ ਹੋ ਗਈ। ਸਾਕੇਤ ਆਪਣੇ ਨਾਨਕਿਆਂ ਦੀਆਂ ਗੱਲਾਂ ਦੱਸਣ ਲੱਗ ਗਿਆ ਕਿ ਨਾਨਾ ਜੀ ਤੇ ਮਾਮੇ ਬੜੇ ਉੱਚੇ ਲੋਕ ਨੇ। ਇੱਕ ਮਾਮੀ ਪਟਨਾ ਦੀ ਏ, ਦੂਜੀ ਲਖਨਊ ਦੀ। ਗੌਰੀ ਸਾਕੇਤ ਨਾਲ ਗੱਲਾਂ ਕਰਦੇ-ਕਰਦੇ ਕਾਫ਼ੀ ਨਾਰਮਲ ਹੋ ਗਈ ਸੀ। ਇਸੇ ਤਰ੍ਹਾਂ ਰਾਤ ਲੰਘ ਗਈ ਤੇ ਸਵੇਰੇ ਗੌਰੀ ਨੇ ਸਾਕੇਤ ਦਾ ਨੰਬਰ ਆਪਣੇ ਫ਼ੋਨ ਵਿੱਚ ਸੇਵ ਕਰਦਿਆਂ ਕਿਹਾ, "ਆਪਣੇ ਨਾਨਕੇ ਆਓਗੇ ਤਾਂ ਮੈਨੂੰ ਜ਼ਰੂਰ ਮਿਲ ਕੇ ਜਾਇਓ।" "ਕਿਹੜੇ ਨਾਨਕੇ ਭੈਣੇ? ਉਹ ਤੇ ਮੈਂ ਤੈਨੂੰ ਰਾਤੀਂ ਡਰਦੇ ਵੇਖਿਆ ਤਾਂ ਝੂਠ-ਮੂਠ ਦੇ ਰਿਸ਼ਤੇ ਗੰਢਦਾ ਗਿਆ। ਮੈਂ ਤੇ ਵਾਰਾਣਸੀ ਆਇਆ ਹੀ ਪਹਿਲੀ ਵਾਰੀ ਆਂ।" ਕਿ ਗੌਰੀ ਨੇ ਹੈਰਾਨ ਹੁੰਦਿਆਂ ਕਿਹਾ। "ਦੇਖ ਭੈਣ, ਸਾਰੇ ਮੁੰਡੇ ਗਲਤ ਜਾਂ ਖ਼ਰਾਬ ਨਹੀਂ ਹੁੰਦੇ। ਕੁਝ ਭਰਾ ਤੇ ਪਿਤਾ ਦੇ ਰਿਸ਼ਤਿਆਂ ਨੂੰ ਵੀ ਸਮਝਦੇ ਨੇ," ਸਾਕੇਤ ਨੇ ਉਹਦੇ ਸਿਰ 'ਤੇ ਪਿਆਰ ਨਾਲ ਹੱਥ ਰੱਖਦਿਆਂ ਸਮਝਾਇਆ। ਗੌਰੀ ਸਾਕੇਤ ਨੂੰ ਦੇਖਦੀ ਰਹਿ ਗਈ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਜਿਸ ਤਰ੍ਹਾਂ ਕਿ ਉਹ ਆਪਣੇ ਹੀ ਭਰਾ ਤੋਂ ਵਿਦਾ ਲੈ ਰਹੀ ਹੋਵੇ।